Welcome back to my channel ਦੋਸਤੋ। ਅੱਜ ਰੱਖੜੀ ਦੇ ਦਿਨ ਸਾਡੀ ਰਾਮਲੀਲਾ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਦਾ ਝੰਡੇ ਦੀ ਰਸਮ ਜਿਹੜੀ ਉਹ ਅਦਾ ਕੀਤੀ ਜਾਏਗੀ। ਵਲੋਗ ਜਿਹੜਾ ਤਿੰਨ ਚਾਰ ਮਿੰਟ ਦਾ ਹੋਏਗਾ ਤੇ ਝੰਡੇ ਦੀ ਰਸਮ ਜਿਹੜੀ ਆ ਸਟਾਰਟ ਲੱਗੀ ਆ ਹੁਣ, ਨਾਲ ਤੁਸੀਂ ਕਰੋ ਦਰਸ਼ਨ। ਲੋ ਜੀ, ਅਰਦਾਸ ਹੋਣ ਲੱਗੀ ਹੈ ਬਾਬਾ ਜੀ ਚੋਲਾ ਸਾਹਿਬ ਵਾਲੇ। ਅਰਦਾਸ ਤੋਂ ਬਾਅਦ ਜਿਹੜੀ ਝੰਡੇ ਦੀ ਰਸਮ ਸ਼ੁਰੂ ਹੋਏਗੀ।
ਬੋਲ ਸ਼੍ਰੀ ਰਾਮਚੰਦਰ ਮਹਾਰਾਜ ਕੀ
ਜੈ। ਅਰਦਾਸ ਤੋਂ ਬਾਅਦ ਰਾਮਲੀਲਾ ਦਾ ਜਿਹੜੀ ਯਾਤਰਾ ਬਾਜ਼ਾਰ ਥਾਣੀ ਪਰਿਕਰਮਾ ਕਰਕੇ ਰਾਮਲੀਲਾ ਗਰਾਊਂਡ ਤੱਕ ਪਹੁੰਚੇਗੀ।
ਜੋ ਕਿ ਕਈ ਸਾਲਾਂ ਤੋਂ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਸ੍ਰੀ ਚੋਲਾ ਸਾਹਿਬ ਦੇ ਖੁੱਲੇ ਮੈਦਾਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਝੰਡੇ ਦੀ ਰਸਮ ਰਕਸ਼ਾ ਬੰਧਨ ਵਾਲੇ ਦਿਨ ਕੀਤੀ ਜਾਂਦੀ ਹੈ। ਇਹ ਜੋ ਰਾਮਲੀਲਾ ਹੋ ਰਹੀ ਹੈ, ਤੁਸੀਂ ਜਾਣਦੇ ਹੋ ਕਿ ਅੱਜ ਦਾ ਜੋ ਮਾਹੌਲ ਹੈ, ਜੋ ਚੱਲ ਰਿਹਾ ਹੈ, ਬੜਾ ਭਿਆਨਕ ਹੈ, ਪਰ ਅਸੀਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ, ਪ੍ਰਭੂ ਰਾਮ ਦੀ ਤਾਕਤ ਦੇ ਨਾਲ ਔਰ ਪ੍ਰਸ਼ਾਸਨ ਦੀ ਤਾਕਤ ਦੇ ਨਾਲ ਇਹ ਕਦਮ ਚੁੱਕ ਰਹੇ ਹਾਂ। ਮੈਂ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਕਰਾਂਗਾ ਕਿ ਸਾਡਾ ਜੋ ਅਸੀਂ ਇਹ ਕਦਮ ਚੁੱਕ ਰਹੇ ਹਾਂ, ਸਾਡਾ ਦਿਲ ਦੀ ਗਹਿਰਾਈਆਂ ਦੇ ਨਾਲ, ਆਪਣੀ ਸੱਚੀ ਆਤਮਾ ਦੇ ਨਾਲ ਦਿਲੋਂ ਸਾਡਾ ਸਾਥ ਦੇਣ, ਤਾਂ ਕਿ ਜੋ ਅਸੀਂ ਪ੍ਰਭੂ ਰਾਮ ਦੇ ਲੀਲਾ ਵਿਖਾਉਣ ਜਾ ਰਹੇ ਹਾਂ ਕਿ ਜੋ ਕਿ ਇਹ ਚੰਗੀ ਲੱਗੇ ਲੋਕਾਂ ਨੂੰ, ਲੋਕ ਜੋ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਪਤਾ ਲੱਗ ਸਕੇ ਕਿ ਸ਼੍ਰੀ ਰਾਮਚੰਦਰ ਜੀ ਨੇ ਧਰਤੀ ਤੇ ਆ ਕੇ ਕੀ
ਸਾਈਡ ਆ ਗਈ ਸਾਡੀ ਰਾਮਲੀਲਾ ਗਰਾਊਂਡ, ਜਿੱਥੇ ਹਰ ਸਾਲ ਰਾਮਲੀਲਾ ਖੇਡੀ ਜਾਂਦੀ ਹੈ। ਤੇ ਇੱਧਰਲੀ ਸਾਈਡ ਜਿਹੜੀ ਆ ਇਹ ਪਰਿਕਰਮਾ ਸ਼ਹਿਰ ਦੇ ਥਾਣੀ ਚੋਲਾ ਸਾਹਿਬ ਤੋਂ ਲੈ ਕੇ ਬਾਜ਼ਾਰ ਨੂੰ ਪਰਿਕਰਮਾ ਕਰਕੇ ਤੇ ਵਾਪਸ ਗਰਾਊਂਡ ਤੇ ਆਏਗੀ।
ਡੇਰੇ ਦਾ ਪੁਰਾਣਾ ਬੱਸ ਸਟੈਂਡ, ਝੰਡਾ ਯਾਤਰਾ ਪੁਰਾਣੇ ਬੱਸ ਅੱਡੇ ਤੇ ਪਹੁੰਚ ਗਈ ਹੈ। ਫਾਈਨਲੀ ਡੇਰਾ ਬਾਬਾ ਨਾਨਕ ਦਾ ਪੂਰੀ ਪਰਿਕਰਮਾ ਕਰਕੇ ਰਾਮਲੀਲਾ ਦੀ ਜਿਹੜੀ ਝੰਡੇ ਦੀ ਯਾਤਰਾ ਉਹ ਵਾਪਸ ਰਾਮਲੀਲਾ ਗਰਾਊਂਡ ਵੱਲ ਨੂੰ ਆ ਰਹੀ ਹੈ। ਇਹ ਸਾਡੀ ਰਹਿ ਗਈ ਸਾਹਮਣੇ ਰਾਮਲੀਲਾ ਗਰਾਊਂਡ। ਇਹ ਜਿਹੜੀ ਹੈ ਸਾਡੀ ਕਲੱਬ ਦੇ ਮੈਂਬਰ ਝੰਡਾ ਯਾਤਰਾ ਜਿਹੜੀ ਕੰਪਲੀਟ ਕਰਦੇ ਹੋਏ। ਇਹ ਜਿੰਨੇ ਵੀ ਤੁਸੀਂ ਆ ਦੇਖ ਰਹੇ ਹੋ ਭਗਤ, ਇਹ ਸਾਰੇ ਰਾਮਲੀਲਾ ਦੇ ਵਿੱਚ ਸਾਰੇ ਹੀ ਆਪਣੇ ਆਪਣੇ ਰੋਲ ਬੜੇ ਵਧੀਆ ਤਰੀਕੇ ਨਾਲ ਕਰਕੇ ਦਿਖਾਉਂਦੇ ਨੇ। ਸਟੇਜ ਤੇ ਮੱਥਾ ਟੇਕ ਕੇ ਤੇ ਝੰਡੇ ਨੂੰ ਜਿਹੜਾ ਰਾਮਲੀਲਾ ਗਰਾਊਂਡ ਦੇ ਉੱਪਰ ਲਹਿਰਾਇਆ ਜਾਏਗਾ। ਅੱਗੇ ਬਲਦੇਵ ਰਾਜ ਜੀ ਡਾਇਮੰਡ, ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਦੇ ਪ੍ਰਧਾਨ। ਤੇ ਪ੍ਰਧਾਨ ਜੀ, ਸਾਰਿਆਂ ਨੂੰ ਸੂਚਿਤ ਕਰ ਦਿਓ ਵੀ ਰਾਮਲੀਲਾ ਜਿਹੜੀ ਆ ਕਿੰਨੀ ਤਰੀਕ ਨੂੰ ਸਟਾਰਟ ਆ ਤੇ ਦੁਸਹਿਰਾ ਜਿਹੜਾ ਕਿੰਨੀ ਤਰੀਕ ਨੂੰ।
ਅੱਜ ਸ਼੍ਰੀ ਰਾਮ ਪ੍ਰਭੂ ਦੀ ਕਿਰਪਾ ਦੇ ਨਾਲ ਝੰਡੇ ਦੀ ਰਸਮ ਜਿਹੜੀ ਆ ਅਦਾ ਕੀਤੀ ਗਈ ਹੈ, ਹੋ ਗਈ ਹੈ। ਜੋ ਰਾਮਲੀਲਾ ਜੋ ਸਟਾਰਟ ਹੈ ਤੇਈ ਸਤੰਬਰ ਨੂੰ ਸ਼ੁਰੂ ਹੈ ਔਰ ਦੋ ਅਕਤੂਬਰ ਨੂੰ ਦੁਸਹਿਰਾ ਹੈ।